ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਵਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Kisan of india Punjabi. ਅੱਜ ਅਸੀਂ ਉਹਨਾਂ ਕਿਸਾਨ ਕੋਲ ਪਹੁੰਚੇ ਨੇ ਜੋ ਤਿੰਨ ਦਹਾਕਿਆਂ ਤੋਂ ਸਬਜ਼ੀ ਦੀ ਕਾਸ਼ਤ ਕਰਦੇ ਨੇ। ਰਵਾਇਤੀ ਖੇਤੀ ਤੋਂ ਉਲਟ ਜਾ ਕੇ ਉਹਨਾਂ ਨੇ ਸਬਜ਼ੀਆਂ ਦੀ ਕਾਸ਼ਤ ਸ਼ੁਰੂ ਕੀਤੀ ਅਤੇ ਚੰਗਾ ਮੁਨਾਫਾ ਕਮਾ ਰਹੇ ਨੇ। ਸਬਜ਼ੀਆਂ ਦੀ ਕਾਸ਼ਤ ਚੰਗੀ ਬਰੀਕੀ ਮੰਗਦੀ ਹੈ, ਹਰੇਕ ਚੀਜ਼ ਵਿੱਚ ਚੰਗੀ ਬਰੀਕੀ ਹੋਣੀ ਚਾਹੀਦੀ ਹੈ। ਉਹਨਾਂ ਬਰੀਕੀਆਂ ਬਾਰੇ ਹੀ ਗੱਲ ਕਰਾਂਗੇ ਅੱਜ। ਹੁਣ ਇਸ ਸਮੇਂ ਇੱਥੇ ਲਸਣ ਦੀ ਬਿਜਾਈ ਚੱਲ ਰਹੀ ਹੈ, ਲਸਣ ਬਾਰੇ ਗੱਲ ਕਰਾਂਗੇ, ਜੋ ਹੋਰ ਸਬਜ਼ੀਆਂ ਦੀ ਕਾਸ਼ਤ ਕਰਦੇ ਹਨ ਉਹਨਾਂ ਦੀ ਵੀ ਗੱਲ ਕਰਾਂਗੇ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Dalip Singh ਜੀ, ਪਿੰਡ ਢਿੱਲਵਾਂ ਕਲਾਂ, ਕੋਠੇ ਰਾਮਸਰ, ਜ਼ਿਲ੍ਹਾ ਫਰੀਦਕੋਟ ਦੇ ਰਹਿਣ ਵਾਲੇ ਹਾਂ।
ਕਿੰਨਾ ਸਮਾਂ ਹੋ ਗਿਆ ਜੀ ਖੇਤੀ ਕਰਦੇ ਨੂੰ?
ਪਚਾਨਵੇਂ ਤੋਂ ਸਟਾਰਟ ਕੀਤੀ ਹੈ ਜੀ। ਵੈਸੇ ਖੇਤੀ ਤਾਂ ਪਹਿਲਾਂ ਹੀ ਕਰਦੇ ਆਉਣੇ ਆ, ਰਵਾਇਤੀ ਖੇਤੀ ਪਚਾਨਵੇਂ ਦੇ ਕਰਦੇ ਆ ਜੀ।
ਰਵਾਇਤੀ ਖੇਤੀ ਕਣਕ ਝੋਨਾ।
ਹਾਂਜੀ ਹਾਂਜੀ, ਇਕੱਲੇ ਲਸਣ ਦੀ ਸ਼ੁਰੂ ਕੀਤੀ ਹੈ ਜੀ ਉਹ ਤੋਂ ਪਹਿਲਾਂ, ਉਹ ਫਿਰ ਉਹ ਤੋਂ ਬਾਅਦ ਚ ਹੌਲੀ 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 ਫਿਰ ਦੂਸਰੇ ਪਾਸੇ ਆ ਗਏ, ਯਾਨੀ ਦੋ ਹਜ਼ਾਰ ਤੋਂ ਸਾਰੇ ਕੰਮ ਦੀ ਸਟਾਰਟਿੰਗ ਕਰਤੀ ਹੈ।
ਪਚਾਨਵੇਂ ਤੋਂ ਤੁਸੀਂ ਸਬਜ਼ੀਆਂ ਦੀ ਕਾਸ਼ਤ ਸ਼ੁਰੂ ਕਰਦੇ ਹੋ। ਅੱਛਾ, ਮਤਲਬ ਲਗਭਗ ਤਿੰਨ ਦਹਾਕੇ ਤੁਹਾਨੂੰ ਲਸਣ ਦੀ ਬਿਜਾਈ ਵਿੱਚ ਹੋ ਚੁੱਕੇ ਨੇ।
ਹਾਂਜੀ ਹਾਂਜੀ ਹਾਂਜੀ,
ਤੇ ਲਸਣ ਦੀ ਹੁਣ ਇਸ ਸਮੇਂ ਬਿਜਾਈ ਚੱਲ ਰਹੀ ਹੈ, ਇਹ ਬਿਲਕੁਲ ਸਹੀ ਸਮਾਂ ਹੈ ਲਸਣ ਦੀ ਬਿਜਾਈ ਕਰਨ ਦਾ ਜੀ?
ਬਿਲਕੁਲ ਸਹੀ ਸਮਾਂ ਜੀ। ਟੈਂਪਰੇਚਰ ਡਾਊਨ 'ਚ ਹੁੰਦਾ, ਜੇ ਟੈਂਪਰੇਚਰ ਹਾਈ ਹੈ ਤੇ ਫਿਰ ਇਹਦੀ ਗੰਢੀ ਖਰਾਬ ਹੋ ਜਾਂਦੀ। ਪੂਰਾ ਅਕਤੂਬਰ ਅਕਤੂਬਰ ਦਾ ਮਹੀਨਾ ਇਹਦੀ ਬਿਜਾਨ ਸਹੀ ਹੈ।
ਸਕਦੇ
ਦਸ ਅਕਤੂਬਰ ਤੋਂ ਵੀਹ ਅਕਤੂਬਰ, ਤੀਹ ਅਕਤੂਬਰ ਤੱਕ ਇਹਦੀ ਬਿਜਾਨ ਬਿਲਕੁਲ ਸਹੀ ਹੈ।
ਤੇ ਹੁਣ ਜਿਹੜਾ ਮਲਚਿੰਗ ਦਾ ਤਰੀਕਾ ਚੱਲਿਆ ਲਸਣ ਵਿੱਚ, ਜਿਹੜੀ ਪਰਾਲੀ ਹੈ ਉਹਦੇ ਕੀ ਫਾਇਦੇ ਨੇ ਜੀ?
ਹਾਂ, ਇਹਦੇ 'ਚ ਨਦੀਨ ਨਹੀਂ ਹੁੰਦਾ ਜੀ। ਹਾਂਜੀ, ਬੈੱਡ 'ਤੇ ਲਾਉਣੇ ਆ ਅਸੀਂ, ਬੈੱਡ 'ਤੇ ਲਾਉਣੇ, ਚਾਰ ਛੇ 'ਤੇ ਗੰਢੀ ਲਾਉਣੇ ਆ, ਉਹਦੇ ਉੱਤੇ ਅਸੀਂ ਪਰਾਲੀ ਪਾਉਣੇ ਆ। ਪਰਾਲੀ ਸਾਡੇ ਕੋਲ ਤਿਆਰ ਆ, ਗੱਠਾਂ ਬਣਾ ਕੇ ਰੱਖੀ ਬੈਠੇ ਆ। ਇਹ ਪਰਾਲੀ ਉੱਤੇ ਪਾ ਕੇ ਉਦੋਂ ਬਾਅਦ 'ਚ ਪਾਣੀ ਦੇਵਾਂਗੇ ਅਸੀਂ।
ਤੇ ਬੈੱਡ ਕਿਵੇਂ ਤਿਆਰ ਕਰਦੇ ਹੋ ਜੀ?
ਬੈੱਡ ਟਰੈਕਟਰ ਨਾਲ ਕਰਦੇ ਹਾਂ ਜੀ ਤਿਆਰ ਅਸੀਂ। ਟਰੈਕਟਰ ਦੇ ਮਗਰ ਸਾਡਾ ਫਰੇਮ ਬਣਾਇਆ ਹੋਇਆ ਇੱਕ, ਅਤੇ ਉਹ ਫਰੇਮ 'ਚ ਟਰੈਕਟਰ ਦੇ ਹਲਾਂ ਦੇ ਮਗਰ ਲਾਇਆ ਹੋਇਆ, ਉੱਤੇ ਉੱਤੇ ਚੱਲੀ ਜਾਂਦਾ, ਮਗਰ ਮਗਰ ਉਹ ਪੱਧਰ ਕਰੀ ਜਾਂਦਾ ਬੈੱਡਾਂ ਨੂੰ।
ਹਾਂਜੀ।
ਅਤੇ
ਤੇ ਜਿਹੜਾ ਪਲੇਨ ਜਦੋਂ ਆਪਾਂ ਖਾਲੀ ਥਾਂ 'ਤੇ ਲਸਣ ਲਗਾਉਂਦੇ ਹਾਂ, ਉਹਦੇ ਨਾਲੋਂ ਬੈੱਡ ਦਾ ਕੀ ਫਾਇਦਾ ਰਹਿੰਦਾ ਜੀ?
ਇਹਦੇ ਬਾਰਿਸ਼ ਦਾ ਪਾਣੀ ਜ਼ਿਆਦਾ ਆ ਜੇ ਜਾਂ ਆਪਣੇ ਕੋਲੇ ਖੁੱਲ੍ਹਾ ਪਾਣੀ ਜ਼ਿਆਦਾ ਲੱਗ ਜੇ ਅਤੇ ਉਹਦਾ ਨੁਕਸਾਨ ਹੋ ਜਾਂਦਾ।
ਹਾਂਜੀ।
ਬੈੱਡ 'ਤੇ ਨੁਕਸਾਨ ਨਹੀਂ ਹੁੰਦਾ, ਖਾਲੀ 'ਚ ਪਾਣੀ ਜ਼ਿਆਦਾ ਰਹਿ ਜਾਂਦਾ।
ਤੇ ਜਿਹੜਾ ਪਲੇਨ ਅਸੀਂ ਲਸਣ ਲਗਾਉਂਦੇ ਹਾਂ, ਮਤਲਬ ਇਹ ਬਾਰਿਸ਼ ਨੂੰ ਲਸਣ ਸੂਖਮ ਹੁੰਦਾ, ਇਸ ਲਈ ਉਹ ਬੈੱਡ ਦਾ ਫਾਇਦਾ ਹੈ ਸਾਨੂੰ।
ਹਾਂਜੀ, ਜਿੱਥੇ ਪਾਣੀ ਖੜ੍ਹ ਗਿਆ ਉੱਥੇ ਇੱਕ ਤਾਂ ਜ਼ਮੀਨ ਥੋੜ੍ਹੀ ਟਾਇਟ ਹੋ ਜਾਊਗੀ, ਉਹਦਾ ਜਿਹੜਾ ਫਲਾਰ ਹੈ ਉਹ ਨਹੀਂ ਹੋਣਾ, ਠੀਕ ਹੈ।
ਹਾਂਜੀ ਹਾਂਜੀ।
ਇੱਕ ਉੱਥੇ ਗੰਢੀ ਜ਼ਿਆਦਾ ਪਾਣੀ ਕੋਈ ਗੰਢੀ ਗਲ ਜਾਂਦੀ ਹੈ ਮਗਰੋਂ ਅਪ੍ਰੈਲ ਮਹੀਨੇ 'ਚ ਆ ਕੇ, ਮਾਰਚ ਐਂਡ 'ਚ ਅਪ੍ਰੈਲ ਦੇ ਵਿੱਚ ਆ ਕੇ ਗੰਢੀ ਕਾਲੀ ਹੋ ਕੇ ਗੰਢੀ ਖਰਾਬ ਹੋ ਜਾਂਦੀ ਹੈ।
ਤੇ ਬੈੱਡ ਵਿੱਚ ਵਿੱਥ ਕਿੰਨੀ ਰੱਖਣੀ ਚਾਹੀਦੀ ਹੈ ਜੀ?
ਬੈੱਡ ਤੋਂ ਬੈੱਡ ਤਿੰਨ ਫੁੱਟ ਜੀ। ਅਸੀਂ ਤਾਂ ਤਿੰਨ ਰੱਖਦੇ ਹਾਂ, ਆਪਦੀ ਚੁਆਇਸ ਹੈ, ਢਾਈ 'ਤੇ ਵੀ ਰੱਖ ਲਓ, ਦੋ 'ਤੇ ਰੱਖ ਲਓ, ਉਹ ਆਪਦੀ ਆਪੋ ਆਪਣੀ ਚੁਆਇਸ ਹੈ। ਹਾਂਜੀ, ਅਸੀਂ ਤਿੰਨ ਫੁੱਟ 'ਤੇ ਰੱਖਦੇ ਹਾਂ। ਸਾਡੇ ਕੋਲੇ ਮੋਰੀਆਂ ਬਣਾਉਣ ਵਾਲਾ ਜਿਹੜਾ ਵਿੱਚ ਇਹਦੇ ਬੈੱਡ 'ਤੇ ਮੋਰੀ ਬਣਾਉਣੀ ਆ, ਉਹ ਸਾਡਾ ਤਿੰਨ ਫੁੱਟ ਦਾ ਬਣਵਾਇਆ ਹੋਇਆ ਅਤੇ ਤਿੰਨ ਫੁੱਟ 'ਤੇ ਰੇਂਜ ਵਧੀਆ ਜਾਂਦੀ ਹੈ।
ਅੱਛਾ, ਤੇ ਜੇ ਅਸੀਂ ਜਿਹੜਾ ਅਸੀਂ ਲਸਣ ਦੇਖ ਰਹੇ, ਕਿਹੜੀ ਵੈਰਾਈਟੀ ਦਾ ਜੀ ਇਹ?
ਇਹ ਦੇਸੀ ਲਾਲ ਕਹਿੰਦੇ ਜੀ ਇਹਨੂੰ, ਪੁਰਾਣੀ ਵੈਰਾਈਟੀ ਹੈ ਇਹ। ਹਾਂਜੀ,
ਇਹ ਤੋਂ ਇਲਾਵਾ ਕਿਹੜੀਆਂ ਵੈਰਾਈਟੀਆਂ ਹੋ ਜਾਂਦੀਆਂ ਜੀ?
ਇਹ ਤੋਂ ਇਲਾਵਾ ਇੱਕ ਜੀ ਵਨ ਵੀ ਹੈ ਜੀ, ਜੀ ਪੰਜਾਹ ਵੀ ਹੈ, ਜੀ ਦੋ ਸੌ ਬਿਆਸੀ ਵੀ ਹੈ।
ਹਾਂਜੀ, ਇਹ ਜਿਹੜੀਆਂ ਆਪਣੀਆਂ ਆਮ ਚੱਲਦੀਆਂ, ਹੋਰ ਜੇ ਕੋਈ ਪਹਾੜੀ ਕਹਿੰਦਾ, ਕੋਈ ਕਸ਼ਮੀਰੀ ਕਹਿੰਦਾ, ਅਸੀਂ ਨਾ ਤਾਂ ਉਹ ਯੂਜ ਕੀਤੀਆਂ ਅਤੇ ਨਾ ਹੀ ਅਸੀਂ ਕਰਦੇ ਹਾਂ।
ਹਾਂਜੀ। ਤੇ ਇਹ ਤੁਹਾਡਾ ਘਰ ਦਾ ਬੀਜ ਹੋਏਗਾ ਉਂਝ?
ਇਹ ਸਾਡੇ ਘਰ ਦਾ ਬੀਜ ਹੈ ਜੀ।
ਉਂਝ ਜੇ ਕਿਸੇ ਨੇ ਲੈਣਾ ਹੋਵੇ ਤਾਂ ਕਿੰਨੀ ਕਿੰਨੀ ਰਕਮ ਲੱਗ ਜਾਂਦੀ ਹੈ ਬੀਜ ਵਿੱਚ?
ਇਹ ਮਾਰਕੀਟ 'ਤੇ ਡਿਪੈਂਡ ਹੈ ਜੀ।
ਅੱਛਾ ਜੀ।
ਹਾਂਜੀ, ਇਹ ਤਾਂ ਨਹੀਂ ਪਤਾ ਮਾਰਕੀਟ ਪਿਛਲੇ ਸਾਲ ਤਾਂ ਚਾਰ ਸੌ ਨੂੰ ਵੇਚਿਆ ਬੀਜ ਅਸੀਂ, ਐਤਕੀ ਹੁਣ ਦੋ ਸੌ ਅਤੇ ਡੇਢ ਸੌ ਵੇਚੀ ਜਾ ਰਹੇ ਹਾਂ।
ਹਾਂਜੀ।
ਜਿਸ ਹਿਸਾਬ ਨਾਲ ਕਸਟਮਰ ਆਉਂਦਾ, ਜੇ ਜ਼ਿਆਦਾ ਆ ਤਾਂ ਉਹਨੂੰ ਡੇਢ ਸੌ ਵੀ ਲਾ ਦਿੰਦੇ ਹਾਂ, ਥੋੜ੍ਹੇ ਵਾਲਾ ਦੋ ਸੌ ਰੁਪਈਆ ਲਾਈ ਜਾਂਦੇ।
ਤੇ ਬੈੱਡ ਤਿਆਰ ਕਰਨ ਦਾ ਅਲੱਗ ਖਰਚਾ, ਉਹ ਉਹ ਬੀਜ ਨਾਲੋਂ ਵਧੇਰੇ ਖਰਚਾ ਹੋ ਜਾਂਦਾ ਜੀ, ਜਿਹੜਾ ਲੇਬਰ ਦਾ ਖਰਚਾ ਹੈ ਜਾਂ ਅਸੀਂ ਲਗਾਉਣਾ ਹੈ?
ਨਹੀਂ ਉਹ ਤਾਂ ਨਹੀਂ, ਉਹ ਕੋਈ ਇੰਨਾ ਖਾਸ ਨਹੀਂ, ਟਰੈਕਟਰ ਹੈਗੇ ਆ ਘਰੇ, ਦੋ ਲੀਟਰ ਤੇਲ ਪਾਇਆ ਅਤੇ ਬੈੱਡ ਬਣ ਜਾਣੇ, ਹਲ ਹੈਗੇ ਆ ਕੋਲੇ, ਉਹ ਕੋਈ ਨਾ ਹੈ ਨਹੀਂ ਲੰਮਾ ਇਸ਼ੂ ਨਹੀਂ ਗਾ ਉਹ ਕੋਈ।
ਤੇ ਜਿਹੜੀਆਂ ਲਾਈਨਾਂ ਬਣਾਉਂਦੇ ਹੋ, ਮੈਂ ਉਹ ਮਸ਼ੀਨ ਵੀ ਦੇਖ ਰਿਹਾ ਸੀ ਜਿਹੜੀ ਉਹ ਲਾਈਨਾਂ ਬਣਾਉਂਦੀ ਹੈ ਜਿਸ 'ਤੇ ਲਸਣ ਲੱਗਣਾ ਹੈ, ਉਹਦੀ ਮਤਲਬ ਕਿੰਨੀ ਵਿੱਥ ਚਾਹੀਦੀ ਹੈ?
ਹਾਂਜੀ, ਉਹ ਅਸੀਂ ਚਾਰ ਅਤੇ ਛੇ ਰੱਖਿਆ ਜੀ। ਚਾਰ ਇੰਚੀ ਹੈਗੀ ਆ ਪੌਦੇ ਤੋਂ ਪੌਦਾ, ਜਾਣੀ ਗੰਢੀ ਤੋਂ ਗੰਢੀ, ਅਤੇ ਛੇ ਇੰਚ ਦੀ ਉਹਦੀ ਲਾਈਨ ਤੋਂ ਲਾਈਨ ਹੈ।
ਹਾਂਜੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਲਗਾਤਾ ਫਿਰ ਆਪਾਂ ਪਰਾਲੀ ਵਿਛਾ ਦੇਣੀ ਹੈ।
ਫਿਰ ਅਸੀਂ ਪਰਾਲੀ ਵਿਛਾ ਕੇ ਪਾਣੀ ਲਾ ਦਾਂਗੇ ਜੀ।
ਤੇ ਇਹਦਾ ਇੱਕ ਤੇ ਨਦੀਨ ਦਾ ਫਾਇਦਾ ਹੈ ਪਰਾਲੀ ਦਾ, ਤੇ ਨਦੀਨ ਨਹੀਂ ਹੁੰਦੇ, ਤੇ ਹੋਰ?
ਹਾਂਜੀ, ਬਾਕੀ ਇਹਦੇ ਥੱਲੇ ਜੀਵਾਣੂ ਬਹੁਤ ਬਣ ਜਾਂਦੇ ਜੀ, ਜਿਹੜਾ ਧਰਤੀ ਨੂੰ ਪੋਲਾ ਰੱਖਦੇ ਆ, ਉਹਦਾ ਜੀਵਾਣੂਆਂ ਦਾ ਬਹੁਤ ਜ਼ਿਆਦਾ ਫਾਇਦਾ ਹੈ।
ਅੱਛਾ ਜੀ। ਹੂੰ।
ਜਾਣੀ ਜਿਵੇਂ ਗੜੋਆ ਹੋ ਗਿਆ, ਹੋਰ ਜਾਨਵਰ ਹੋ ਗਏ, ਜਿਹੜੇ ਆਪਣੇ ਮਿੱਤਰ ਹੈ, ਉਹ ਥੱਲੇ ਬਹੁਤ ਆ ਜਾਂਦੇ ਇਹਦੇ ਅਤੇ ਉਹਦੇ ਨਾਲ ਕੁਛ ਨੁਕਸਾਨ ਤੋਂ ਬਚਤ ਹੋ ਜਾਂਦੀ ਹੈ।
ਹਾਂਜੀ। ਤੇ ਸੀਡ ਟਰੀਟ ਟਰੀਟਮੈਂਟ ਵੀ ਕਰਦੇ ਹੋ ਜੀ?
ਕੋਈ ਇਹਨੂੰ ਖਾਸ ਨਹੀਂ ਪੈਂਦਾ ਜੀ, ਇੱਕ ਅੱਧੀ ਸਪਰੇਅ ਅਸੀਂ ਇਹਦੇ 'ਤੇ ਕਰਾਂਗੇ ਐਮ ਪੰਤਾਲੀ ਦੀ, ਕੋਈ ਇਹਨੂੰ ਸਮੱਸਿਆ ਬਾਹਲੀ ਆਉਂਦੀ ਨਹੀਂ।
ਮੇਨਲੀ ਮਤਲਬ ਪਾਣੀ ਦੀ ਸਮੱਸਿਆ ਜੇਕਰ ਸਰਦੀਆਂ ਵਿੱਚ ਵਧੇਰਾ ਮੀਂਹ ਪੈ।
ਬਸ ਉਹੀ ਹੈ, ਜੇ ਆਪਾਂ ਪਲੇਨ 'ਚ ਲਾਉਣੇ ਤਾਂ ਉਦੋਂ ਸਮੱਸਿਆ ਆਉਣੀ ਆਉਣੀ ਆ। ਸਾਡਾ ਤਾਂ ਝਾੜ ਬਹੁਤ ਨਿਕਲਦਾ ਇਸ ਤਰ੍ਹਾਂ, ਚਾਲੀ ਕਿੱਲੋ ਗਿੱਲਾ ਨਿਕਲ ਆਉਂਦਾ ਜੇ ਆਪਾਂ ਗਿੱਲਾ ਪੱਟਦੇ ਹਾਂ, ਆਪਾਂ ਨੂੰ ਗਿੱਲਾ ਮਾਰਕੀਟ ਕਰਦੇ ਹਾਂ ਨਾ ਆਪਾਂ, ਉਦੋਂ ਚਾਲੀ ਕਿੱਲੋ ਮਰਲੇ ਦਾ ਨਿਕਲ ਆਉਂਦਾ ਹੈ।
ਅੱਛਾ ਜੀ। ਹੂੰ। ਤੇ ਜੇਕਰ ਕਿਸਾਨ ਨੇ ਜਦੋਂ ਵੇਚਣਾ ਹੋਵੇ ਜਾਂ ਬਾਅਦ ਵਿੱਚ ਸੰਭਾਲ ਕੇ ਰੱਖਣਾ ਹੋਵੇ, ਬਾਅਦ 'ਚ ਵੇਚਣਾ ਹੋਵੇ, ਤਾਂ ਕਿੰਨਾ ਕੁ ਭਾਰ ਘੱਟ ਜਾਂਦਾ ਹੈ?
ਹਾਂਜੀ, ਉਹ ਭਾਰ ਦਾ ਸੱਠ ਪਰਸੈਂਟ ਪੈਂਹਠ ਪਰਸੈਂਟ ਰਹਿ ਜਾਂਦਾ ਜੀ।
ਤੇ ਉਸ ਤੋਂ ਬਾਅਦ ਕੀਮਤ ਵੀ ਵੱਧਦੀ ਹੈ, ਮਤਲਬ ਫਾਇਦੇਮੰਦ ਰਹਿੰਦਾ ਹੈ?
ਨਹੀਂ, ਕੀਮਤ ਦਾ ਉਹਦੇ ਮਾਰਕੀਟ 'ਤੇ ਡਿਪੈਂਡ ਆ ਨਾ, ਕੀਮਤ ਦਾ ਨਹੀਂ ਆਪਾਂ ਕੁਛ ਕਹਿ ਸਕਦੇ ਵੀ ਕੀਮਤ ਇਹਦੀ ਕੀ ਰਹੂਗੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਕਈ ਵਾਰੀ ਤਾਂ ਦਸ ਵੀਹ ਰੁਪਈਏ 'ਤੇ ਵੀ ਆ ਸਕਦਾ, ਦਸ ਰੁਪਈਏ ਵੀਹ ਰੁਪਈਏ ਵੀ ਵੇਚ ਵੇਚਣਾ ਪੈ ਸਕਦਾ। ਕਈ ਵਾਰੀ ਹੁਣ ਚਾਰ ਚਾਰ ਸੌ ਰੁਪਈਏ ਵੀ ਵੇਚ ਰਹੇ ਹਾਂ ਅਸੀਂ।
ਤੇ ਤੁਸੀਂ ਇੰਨਾ ਸਮਾਂ ਤੁਹਾਨੂੰ ਲਸਣ ਵਿੱਚ ਹੋ ਗਿਆ, ਲਗਭਗ ਤਿੰਨ ਦਹਾਕੇ ਹੋ ਗਏ, ਤੁਸੀਂ ਕਿਹੜੀ ਇਹਦੀਆਂ ਬਰੀਕੀਆਂ ਸਮਝੀਆਂ ਨੇ ਜਿਹੜੀਆਂ ਹੋਰ ਕਿਸਾਨ ਸਮਝ ਸਕਣ?
ਬਰੀਕੀਆਂ ਜਿਵੇਂ ਹੁਣ ਪਹਿਲਾਂ ਜੀਵਨ ਲਸਣ ਲਾਉਂਦੇ ਸੀ ਅਸੀਂ, ਉਹਦਾ ਝਾੜ ਬਹੁਤ ਘੱਟ ਸੀ, ਉਹ ਦੋ ਤਿੰਨ ਸਾਲ ਉਹ ਕੀਤਾ।
ਹਾਂਜੀ। ਹਾਂਜੀ।
ਉਦੋਂ ਬਾਅਦ ਜੀ ਪੰਜਾਹ ਲਿਆਂਦਾ, ਉਹਦਾ ਝਾੜ ਵੀ ਨਹੀਂ ਸਾਨੂੰ ਚੰਗਾ ਲੱਗਾ। ਇੱਕ ਉਹਦੀ ਗੰਢੀ ਖਿੱਲਰ ਜਾਂਦੀ ਸੀ, ਆਹ ਗੰਢੀ ਹੈਗੀ ਉਹ ਐਂ ਐਂ ਗੰਢੀ ਪਾਸੇ ਦੰਦ ਜਿਹੇ ਕੱਢ ਜਾਂਦੀ ਸੀ, ਫਿਰ ਉਹ ਛੱਡਣੀ ਪੈ ਗਈ। ਉਦੋਂ ਬਾਅਦ ਫਿਰ ਜੀ ਬਿਆਸੀ ਲਿਆਂਦਾ। ਜੀ ਬਿਆਸੀ ਨੂੰ ਜੀ ਉਹ ਥੱਲੇ ਜੜ ਨੂੰ ਜੀਰੀ ਬਹੁਤ ਲੱਗਦੀ ਸੀ, ਜੀਜਾ ਬਹੁਤ ਬਣਦਾ ਸੀ, ਉਹ ਵੀ ਛੱਡਣਾ ਪੈ ਗਿਆ। ਉਸ ਤੋਂ ਬਾਅਦ ਫਿਰ ਜੀ ਪੰਜਾਹ ਥੋੜ੍ਹਾ ਚਿਰ ਚਲਾ ਕੇ ਉਦੋਂ ਬਾਅਦ ਫਿਰ ਲਾਲ ਲਸਣ ਦੀ ਅਸੀਂ ਖੇਤੀ ਸਟਾਰਟ ਕੀਤੀ। ਇਹਨੂੰ ਹੋ ਗਏ ਦਸ ਸਾਲ ਸਾਨੂੰ ਕਰਦਿਆਂ ਨੂੰ। ਇਹ ਸਾਨੂੰ ਵਧੀਆ ਝਾੜ ਵੀ ਵਧੀਆ ਦਿੰਦਾ, ਵਿਕਰੀ ਵੀ ਵਧੀਆ, ਲੋਕ ਇਹਨੂੰ ਪਸੰਦ ਵੀ ਵਧੀਆ ਕਰਦੇ ਆ, ਕਿਉਂ ਇਹ ਛਿੱਲਣ 'ਚ ਸੌਖਾ, ਗੰਢੀ ਮੋਟੀ ਹੈ, ਗੰਢੀਆਂ ਨਿਕਲਦੀਆਂ ਵੀ ਗੰਢੇ 'ਚੋਂ ਵੱਧ ਹੈ।
ਤੇ ਐਨ ਪੀ ਕੇ ਵਗੈਰਾ ਖਾਦ ਕਿਵੇਂ ਵਰਤਣੀ ਚਾਹੀਦੀ ਹੈ ਜੀ ਇਹਦੇ ਵਿੱਚ?
ਖਾਦ ਹੁਣ ਅਸੀਂ ਡੀ ਏ ਪੀ ਪਾਈ ਹੈ, ਅੱਧੇ ਅੱਧਾ ਗੱਟਾ ਪਾਇਆ ਡੀ ਏ ਪੀ ਦਾ ਬੀਜਣ ਤੋਂ ਪਹਿਲਾਂ, ਥੋੜ੍ਹਾ ਜਿਹਾ ਪੋਟਾਸ਼ ਪਾਇਆ ਵੀਹ ਕਿੱਲੋ, ਬਸ ਹੋਰ ਕੁਛ ਨਹੀਂ ਪਾਉਂਦੇ।
ਹਾਂਜੀ।
ਹੁਣ ਆਹ ਇਸੇ ਦੀ ਖਾਦ, ਇਸੇ ਦੀ ਪਰਾਲੀ ਦੀ ਬਹੁਤ ਬਣ ਜਾਣੀ ਹੈ।
ਅੱਛਾ ਜੀ।
ਹਾਂਜੀ, ਜਿਹੜੀ ਮਲਚਿੰਗ ਪਰਾਲੀ ਕਰਨੀ ਹੈ ਨਾ, ਇਹਦੀ ਖਾਦ ਹੀ ਬਹੁਤ ਬਣ ਜਾਣੀ ਹੈ।
ਤੇ ਇੱਕ ਮੈਂ ਦਰਸ਼ਕਾਂ ਨੂੰ ਦੱਸਣਾ ਸੀ, ਇਹਨਾਂ ਨੂੰ ਕਾਫੀ ਸਨਮਾਨਿਤ ਵੀ ਕੀਤਾ ਜਾ ਚੁੱਕਿਆ ਇਸ ਖੇਤੀ ਲਈ। ਉਹਨਾਂ ਬਾਰੇ ਦੱਸੋ ਜੀ ਕਿ ਤੁਸੀਂ ਤੁਹਾਨੂੰ ਪੀ ਏ ਯੂ ਵੱਲੋਂ ਜਾਂ ਹੋਰ ਸੰਸਥਾਵਾਂ ਵੱਲੋਂ ਸਨਮਾਨਿਤ ਕੀਤਾ ਗਿਆ।
ਹਾਂਜੀ, ਇਹ ਕੰਪੀਟੀਸ਼ਨ ਦੇ ਵਿੱਚ ਤਾਂ ਮੇਰਾ ਇਹ ਸਨਮਾਨ ਹਰ ਸਾਲ ਵਾਂਗੂ ਹੀ ਆ ਜਾਂਦਾ ਜੀ।
ਹਾਂਜੀ।
ਪੀ ਏ ਯੂ 'ਚ ਕੰਪੀਟੀਸ਼ਨ ਹੁੰਦਾ ਜਿਹੜਾ, ਉਹਦੇ ਵਿੱਚ ਤਾਂ ਤਕਰੀਬਨ ਤਕਰੀਬਨ ਹਰ ਸਾਲ ਵਾਂਗੂ ਹੀ ਆ ਜਾਂਦਾ ਲਸਣ ਦੀ ਜੀ।
ਲਸਣ ਦੀ ਖੇਤੀ ਲਈ?
ਅਤੇ ਬਾਕੀ ਜਿਹੜਾ ਮੈਨੂੰ ਆਈ ਸੀ ਆਰ ਉਹ ਵੀ ਮਿਲ ਚੁੱਕਿਆ।
ਅੱਛਾ ਜੀ, ਉਹ ਵੀ ਲਸਣ ਦੀ ਖੇਤੀ ਲਈ?
ਨਹੀਂ, ਉਹ ਮੈਨੂੰ ਮਿਲਿਆ ਜੀ ਝਾੜ ਕਰੇਲੇ 'ਤੇ।
ਅੱਛਾ ਜੀ।
ਹਾਂਜੀ, ਅਤੇ ਜੱਗ ਸਿੰਘ ਧਾਈਵਾਲ ਵਾਲਾ ਅਵਾਰਡ ਵੀ ਆਪਾਂ ਨੂੰ ਮਿਲ ਚੁੱਕਿਆ ਜੀ, ਪੀ ਏ ਯੂ ਤੋਂ ਮੁੱਖ ਮੰਤਰੀ ਅਵਾਰਡ।
ਤੇ ਹੋਰ ਵੀ ਲੋਕ ਤੁਹਾਡੇ ਤੋਂ ਸਿੱਖਦੇ ਹੋਣੇ ਜਾਂ ਹੋਰ ਤੁਹਾਡੇ ਤੋਂ ਪਤਾ ਕਰਕੇ ਜਾਂਦੇ ਹੋਣੇ ਇਸ ਖੇਤੀ ਲਈ?
ਜਿਵੇਂ ਐਤਕੀ ਸਾਡੇ ਪਿੰਡ ਦੇ ਦੋ ਬੰਦਿਆਂ ਨੇ ਲਸਣ ਸਟਾਰਟ ਕੀਤਾ ਨਵਾਂ, ਗੋਭੀ ਤਿੰਨਾਂ ਚਾਰਾਂ ਘਰਾਂ ਨੇ ਲਾਉਣੀ ਨਵੀਂ ਲਾਈ ਐਤਕੀ, ਜਾਣੀ ਤੁਰ ਪਏ ਆ ਲੋਕ ਇਸ ਪਾਸੇ ਨੂੰ ਥੋੜ੍ਹਾ ਥੋੜ੍ਹਾ ਨਾ ਤੁਰੇ ਵੇ ਆ।
ਹਾਂਜੀ। ਹੂੰ। ਤੁਹਾਡੇ ਨਾਲ ਸੰਪਰਕ ਕਰਦੇ ਹੀ ਰਹਿੰਦੇ ਜਦੋਂ ਉਹਨਾਂ ਨੂੰ ਕੋਈ ਬਰੀਕੀ ਸਮਝਣੀ ਹੁੰਦੀ ਹੈ।
ਹਾਂਜੀ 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 ਹਾਂਜੀ, ਸੰਪਰਕ 'ਚ ਹੀ ਆ ਬੰਦੇ, ਉਹ ਆਪਾਂ ਤੋਂ ਵੀ ਲੈ ਕੇ ਗਏ ਆ।
ਤੇ ਹੋਰ ਕਿਹੜੀਆਂ ਸਬਜ਼ੀਆਂ ਲਗਾ ਰਹੇ ਹੋ?
ਹੋਰ ਕੱਦੂ ਲਾਉਣਾ ਜੀ ਅਸੀਂ, ਝਾੜ ਕਰੇਲਾ ਲਾਉਣੇ ਆ, ਜਿਹੜੇ ਗਰਮੀ ਵਾਲੀ ਸਬਜ਼ੀ ਹੈ, ਅਤੇ ਪਰਵਲ ਹੈ। ਜਿਹੜੀ ਸਿਆਲ ਦੀ ਸਬਜ਼ੀ ਹੈਗੀ ਆ ਉਹ ਲਸਣ ਹੈਗਾ, ਚੁਕੰਦਰ ਹੈ, ਸ਼ਗਮਲ ਹੈ, ਮੂਲੀ ਵੀ ਅਤੇ ਗੋਭੀ ਅਤੇ ਲਸਣ।
ਤੇ ਹੁਣ ਲਗਾਇਆ ਗਿਆ ਜੀ ਲਸਣ ਇਸ ਸਮੇਂ, ਇਹ ਹੁਣ ਕਦੋਂ ਪੱਟਣ 'ਤੇ ਆ ਜਾਏਗਾ?
ਇਹ ਜੇ ਆਪਾਂ ਨੂੰ ਅਕਤੂਬਰ ਮਹੀਨੇ 'ਚ ਲਾਉਣੇ ਆ ਜੀ, ਇਹ ਅਪ੍ਰੈਲ ਮਹੀਨੇ 'ਚ ਜਾ ਕੇ ਇਹ ਤਿਆਰ ਹੋ ਜੂਗਾ।
ਹਾਂਜੀ। ਹਾਂਜੀ।
ਦਸ ਬਾਰਾਂ ਪੰਦਰਾਂ ਅਪ੍ਰੈਲ ਨੂੰ ਇਹ ਇਹ ਪੂਰਾ ਫੁੱਲ ਤਿਆਰ ਹੋ ਜੂਗਾ।
ਤੇ ਉਸ ਪੂਰੇ ਸੀਜ਼ਨ ਵਿੱਚ ਕਿੰਨੇ ਕੁ ਪਾਣੀ ਲਗਾਉਣੇ ਚਾਹੀਦੇ ਨੇ?
ਪਾਣੀ ਨੂੰ ਚਾਰ ਤੋਂ ਪੰਜ ਕੀ ਲੱਗਦੇ ਆ ਜੀ। ਹਾਂਜੀ, ਜਾਣੀ ਹੁਣ ਜਨਵਰੀ 'ਚ ਮੀਂਹ ਵੀ ਪੈ ਜਾਣੇ ਵਿੱਚ ਇੱਕ ਦੋ, ਜਨਵਰੀ ਫਰਵਰੀ 'ਚ ਇੱਕ ਦੋ ਮੀਂਹ ਵੀ ਪੈ ਜਾਂਦੇ ਆ, ਜਾਣੀ ਚਾਰ ਕੁ ਪਾਣੀ ਪੰਜ ਕੁ ਪਾਣੀ ਇਹਨੂੰ ਅਸੀਂ ਲਾਉਣੇ, ਜੇ ਲੋੜ ਪੈ ਜੇ ਤਾਂ ਹੋਰ ਇੱਕ ਅੱਧਾ ਵੱਧ ਵੀ ਲੱਗ ਸਕਦਾ, ਜਾਣੀ ਚਾਰ ਤੋਂ ਪੰਜ ਪਾਣੀ ਇਹਦੇ ਮੇਨ ਹੈ।
ਹਾਂਜੀ। ਤੇ ਜਦੋਂ ਤੁਸੀਂ ਇੱਕ ਵਾਰ ਪੱਟ ਲਈ ਫਸਲ, ਫਿਰ ਰੱਖ ਰਖਾਵ ਇਹਦੀ ਕਿਵੇਂ ਕਰਦੇ ਹੋ?
ਜੇ ਤਾਂ ਇਹਨੂੰ ਆਪਾਂ ਜੀ ਲੰਮਾ ਚਿਰ ਰੱਖਣਾ, ਇਹਨੂੰ ਹੁਣ ਅਸੀਂ ਐਂ ਪੱਟੀ ਜਾ ਰਹੇ ਹਾਂ ਲਾਈਨਾਂ, ਪੱਟ ਕੇ ਇੱਕ ਦਿਨ ਧੁੱਪ ਲੱਗ ਗਈ, ਧੁੱਪ ਲੱਗੀ ਤੋਂ ਬਾਅਦ ਉਸ ਤਰ੍ਹਾਂ ਹੀ ਜਿਵੇਂ ਆਹ ਗੰਢੀ ਪਈ ਆ, ਇਸ ਤਰ੍ਹਾਂ ਗੁੱਟੀਆਂ ਬਣਾ ਕੇ ਇਹਦੀਆਂ ਘਰੇ ਰੱਖ ਦੇਣੀਆਂ ਛਾਵੇਂ।
ਹਾਂਜੀ। ਹਾਂਜੀ।
ਜਿਵੇਂ ਜਿਵੇਂ ਸਾਨੂੰ ਲੋੜ ਪੈਂਦੀ ਉਵੇਂ ਉਵੇਂ ਅਸੀਂ ਕੱਟ ਕੇ ਇਹਦੀ ਮਾਰਕੀਟ ਕਰੀ ਜਾਂਦੇ ਹਾਂ।
ਤੇ ਜਿਹੜਾ ਅਸੀਂ ਬੀਜ ਲਈ ਲਸਣ ਰੱਖਣਾ ਹੈ, ਉਹਦੀ ਵੀ ਕੋਈ ਅਲੱਗ ਸਾਂਭ ਸੰਭਾਲ ਹੈ?
ਨਹੀਂ, ਅਸੀਂ ਤਾਂ ਕੁਛ ਅਲੱਗ ਨਹੀਂ ਜੀ ਕਰਦੇ, ਜਿਵੇਂ ਸਾਡਾ ਨੋਰਮਲ ਹੀ ਪਿਆ, ਇਸ ਤਰ੍ਹਾਂ ਹੀ ਪਿਆ ਘਰੇ ਅੰਦਰ ਪਿਆ, ਸ਼ੈੱਡ ਦੇ ਵਿੱਚ ਪਿਆ, ਉਸ ਤਰ੍ਹਾਂ ਪਿਆ, ਉਵੇਂ ਕੱਟ ਕੱਟ ਕੇ ਅਸੀਂ ਉਵੇਂ ਗਾਂਹ ਦੀ ਗਾਂਹ ਵੇਚੀ ਜਾਂਦੇ ਅਤੇ ਆਪ ਵੀ ਵਰਤੀ ਜਾਂਦੇ ਹਾਂ।
ਹਾਂਜੀ। ਇਹ ਸੀ ਸਾਡੇ ਨਾਲ ਕਿਸਾਨ ਜੋ ਕਾਫੀ ਲੰਬੇ ਸਮੇਂ ਤੋਂ ਲਸਣ ਦੀ ਖੇਤੀ ਕਰ ਰਹੇ ਹਨ। ਉਹਨਾਂ ਨੇ ਲਸਣ ਦੀ ਖੇਤੀ ਬਾਰੇ ਸਾਡੀ ਨਾਲ ਬਰੀਕੀਆਂ ਸਾਂਝੀਆਂ ਕੀਤੀਆਂ ਜੋ ਹੋਰਾਂ ਕਿਸਾਨਾਂ ਲਈ ਵੀ ਲਾਹੇਵੰਦ ਹੋਣਗੀਆਂ। ਤੁਸੀਂ ਦੇਖਦੇ ਰਹੋ Kisan of india Punjabi, ਜੋ ਅੱਗੇ ਵੀ ਖੇਤੀਬਾੜੀ ਨਾਲ ਸੰਬੰਧਿਤ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝਾ ਕਰਦਾ ਰਹੇਗਾ।